Pan 5.
ਕਲਗੀ ਵਾਲੇ ਨੇ ਪੰਜਾਂ ਕਕਾਰਾਂ ਦੇ ਨਾਲ ਸਜਾਉਣੀ ਕੀਤੀ ਜ਼ਰੂਰੀ ਦਸਤਾਰ ਸਾਨੂੰ। ਉਹ ਦੁਨੀਆ ਵੇਖ ਕੇ ਸਜੀ ਦਸਤਾਰ ਸਿਰ ਤੇ ਕਹਿੰਦੀ ਇੱਜ਼ਤ ਨਾਲ ਸਿੰਘ ਸਰਦਾਰ ਸਾਨੂੰ। 1699 ਦੀ ਵਿਸਾਖੀ ਨੂੰ ਪਾਤਸ਼ਾਹ ਨੇ ਛਕਾ ਕੇ ਅੰਮ੍ਰਿਤ ਇੱਕ ਸਿੱਖ ਲਈ ਦਸਤਾਰ ਸਜਾਉਣੀ ਲਾਜ਼ਮੀ ਕਰ ਦਿੱਤੀ। ਦਸਤਾਰ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਨੂੰ punjabi ਵਿੱਚ ਪੱਗ ਅਤੇ ਪਗੜੀ ਕਹਿੰਦੇ ਹਨ। ਪੁਰਾਤਨ ਰਹਿਤਨਾਮਿਆਂ ਤੇ ਪਾਵਨ ਬਾਣੀ ਵਿੱਚ ਪੱਗ ਦਾ ਜ਼ਿਕਰ ਦਰਜ ਏ। ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ ਅਤੇ ਸਾਬਤ ਸੂਰਤ ਦਸਤਾਰ ਸਿਰਾ। ਛੇਵੇਂ ਪਾਤਸ਼ਾਹ ਦੀ ਦਸਤਾਰ ਬਾਬਤ ਪ੍ਰਸਿੱਧ ਢਾਡੀ ਨੱਥੇ ਅਬਦੁੱਲੇ ਨੇ ਕਿਹਾ, ਪੱਗ ਤੇਰੀ ਕੀ ਜਹਾਂਗੀਰ ਦੀ। ਹੋਰ ਵੀ ਗੁਰੂ ਸਾਹਿਬਾਨ, ਰਿਸ਼ੀ ਮੁਨੀ, ਦੇਵਤੇ, ਰਾਜੇ ਮਹਾਰਾਜੇ ਦਸਤਾਰ ਸਜਾਉਂਦੇ ਰਹੇ। ਕੁੱਲ ਜਮਾਨੇ ਨੇ ਤੱਕਿਆ, ਭਾਰਤ ਦੀ ਮੁੱਖ ਕੁਰਸੀ PM ਅਹੁਦੇ ਤੇ 10 ਸਾਲ ਦਸਤਾਰ ਦਾ ਰਾਜ ਰਿਹਾ। ਅੱਜ ਕਈ ਵੱਡੇ ਪੱਧਰ ਦੀਆਂ ਵਰਲਡ ਵਾਈਡ ਫਿਲਮਾਂ ਵਿੱਚ ਦਸਤਾਰ ਬਾਖੂਬੀ ਆਪਣਾ ਰੋਲ ਅਦਾ ਕਰ ਰਹੀ ਏ। ਜਿੱਥੇ ਭਾਰਤੀ ਫੌਜ ਅਤੇ ਪੰਜਾਬ ਪੁਲਿਸ ਦੇ ਅਫਸਰਾਂ ਤੇ ਜਵਾਨਾਂ ਵੱਲੋਂ ਅੱਜ ਬੜੇ ਮਾਣ ਅਤੇ ਸਤਿਕਾਰ ਨਾਲ ਦਸਤਾਰ ਸਜਾਈ ਜਾਂਦੀ ਹੈ, ਉੱਥੇ ਮੇਰੇ ਦੇਸ਼ ਦੇ ਨੌਜਵਾਨਾਂ ਵੱਲੋਂ ਸਕੂਲਾਂ, ਕਾਲਜਾਂ, ਯੂਨੀਵਰਸਿਟੀ, ਜੋੜ ਮੇਲਿਆਂ ਅਤੇ ਵਿਆਹ ਸ਼ਾਦੀਆਂ ਵਿੱਚ ਪੱਗਾਂ ਬੰਨ੍ਹ ਬੰਨ੍ਹ ਸਾਬਤ ਕਰ ਦਿੱਤਾ ਗਿਆ ਏ ਕਿ ਉਹ ਕਿੰਨਾ ਪਿਆਰ ਅਤੇ ਸਤਿਕਾਰ ਕਰਦੇ ਹਨ ਕਲਗੀਧਰ ਪਾਤਸ਼ਾਹ ਦਾ। ਮੇਰੇ ਸਾਥੀ, ਕਲਗੀਧਰ ਤੇ ਉਸਦੇ ਪੁੱਤਰਾਂ ਦੀ ਦਸਤਾਰ ਦੀ ਸਿਫਤ ਹੈ ਇੰਜ ਕਰ ਰਹੇ ਹਨ।
ਗੁਰੂ ਕਲਗੀਆਂ ਵਾਲੇ ਨੇ ਬਖਸ਼ੀ ਤੇਗ ਨਾਲ ਸਰਦਾਰੀ।
ਪਰ ਇਹ ਸੌਖੀ ਨਹੀਂ ਮਿਲ ਗਈ, ਦਿੱਤੇ ਪੰਜ ਸਿਰ ਵਾਰੋ ਵਾਰੀ।
ਗੁਰੂ ਕਲਗੀਆਂ ਵਾਲੇ ਨੇ ਬਖਸ਼ੀ ਤੇਗ ਨਾਲ ਸਰਦਾਰੀ।
ਪਰ ਇਹ ਸੌਖੀ ਨਹੀਂ ਮਿਲ ਗਈ, ਦਿੱਤੇ ਪੰਜ ਸਿਰ ਵਾਰੋ ਵਾਰੀ।
ਆਨੰਦਪੁਰ ਦੀ ਧਰਤੀ ਤੇ ਗੁਰਾਂ ਨੇ ਦਿੱਤੀਆਂ ਬਦਲ ਨੁਹਾਰਾਂ। ਪੁੱਤ ਬਾਜਾਂ ਵਾਲੇ ਦੇ ਬੰਨ੍ਹਦੇ ਪੋਚ ਪੋਚ ਦਸਤਾਰਾਂ। ਪੁੱਤ ਬਾਜਾਂ ਵਾਲੇ ਦੇ ਬੰਨ੍ਹਦੇ ਚੁਣ ਚੁਣ ਕੇ ਦਸਤਾਰਾਂ।
ਦਸਤਾਰ ਪੰਜਾਬੀਆਂ ਦੀ ਇੱਜ਼ਤ ਸੋਭਾ ਮਾਣ ਵਧਾਉਂਦੀ।
ਸਿਰ ਤੇ ਬੰਨੀ ਹੋਵੇ ਜੇ ਦੁਨੀਆ ਕਹਿ ਸਰਦਾਰ ਬੁਲਾਉਂਦੀ।
ਦਸਤਾਰ ਪੰਜਾਬੀਆਂ ਦੀ ਇੱਜ਼ਤ ਸੋਭਾ ਮਾਣ ਵਧਾਉਂਦੀ।
ਸਿਰ ਤੇ ਬੰਨੀ ਹੋਵੇ ਜੇ ਦੁਨੀਆ ਕਹਿ ਸਰਦਾਰ ਬੁਲਾਉਂਦੀ।
ਹਰ ਕੋਈ ਖੜ ਖੜ ਵਹਿੰਦਾ ਏ, ਹਰ ਕੋਈ ਖੜ ਖੜ ਬਹਿੰਦਾ ਏ ਜਦ ਵੀ ਲੰਘੀਏ ਵਿੱਚ ਬਾਜ਼ਾਰਾਂ।
ਪੁੱਤ ਬਾਜਾਂ ਵਾਲੇ ਦੇ ਬੰਨਦੇ ਪੋਚ ਪੋਚ ਦਸਤਾਰਾਂ। ਪੁੱਤ ਬਾਜਾਂ ਵਾਲੇ ਦੇ ਬੰਨਦੇ ਚੁਣ ਚੁਣ ਕੇ ਦਸਤਾਰਾਂ।
ਰੰਗ ਬਰੰਗੀਆਂ ਪੱਗਾਂ ਨੇ ਸਿੱਖੀ ਨੂੰ ਵਰਲਡ ਦੇ ਵਿੱਚ ਚਮਕਾਇਆ।
ਕੋਈ ਮਿਸਟਰ ਸਿੰਘ ਬਣਿਆ ਤੇ ਕੋਈ turban ਕਿੰਗ ਕਹਾਇਆ।
ਰੰਗ ਬਰੰਗੀਆਂ ਪੱਗਾਂ ਨੇ ਸਿੱਖੀ ਨੂੰ ਵਰਲਡ ਦੇ ਵਿੱਚ ਚਮਕਾਇਆ।
ਕੋਈ ਮਿਸਟਰ ਸਿੰਘ ਬਣਿਆ ਤੇ ਕੋਈ turban ਕਿੰਗ ਕਹਾਇਆ।
ਪੱਗਾਂ ਬੰਨਣ ਵਾਲਿਆਂ ਤੋਂ ਆਪਣਾ ਰੋਮ ਰੋਮ ਮੈਂ ਵਾਰਾ।
ਪੁੱਤ ਬਾਜਾਂ ਵਾਲੇ ਦੇ ਬੰਨਦੇ ਪੋਚ ਪੋਚ ਦਸਤਾਰਾਂ। ਪੁੱਤ ਬਾਜਾਂ ਵਾਲੇ ਦੇ ਬੰਨਦੇ ਚੁਣ ਚੁਣ ਕੇ ਦਸਤਾਰਾਂ।
ਵੱਡੇ ਵੱਡੇ ਦੇਸ਼ਾਂ ਨੇ ਪੱਗ ਨੂੰ ਆਦਰ ਦਿੱਤਾ ਭਾਰੀ।
ਉੱਚੇ ਉੱਚੇ ਅਹੁਦਿਆਂ ਤੇ ਹਨ ਕਈ ਸਿੱਖ ਅਫਸਰ ਸਰਕਾਰੀ।
ਵੱਡੇ ਵੱਡੇ ਦੇਸ਼ਾਂ ਨੇ ਪੱਗ ਨੂੰ ਆਦਰ ਦਿੱਤਾ ਭਾਰੀ।
ਉੱਚੇ ਉੱਚੇ ਅਹੁਦਿਆਂ ਤੇ ਹਨ ਕਈ ਸਿੱਖ ਅਫਸਰ ਸਰਕਾਰੀ।
ਕੋਨੇ ਕੋਨੇ ਛਾ ਗਈ ਏ, ਕੋਨੇ ਕੋਨੇ ਛਾ ਗਈ ਏ ਪਗੜੀ ਕੀ ਕਾਬਲ ਕੰਧਾਰਾ।
ਪੁੱਤ ਬਾਜਾਂ ਵਾਲੇ ਦੇ ਬੰਨਦੇ ਪੋਚ ਪੋਚ ਦਸਤਾਰਾਂ, ਪੁੱਤ ਬਾਜਾਂ ਵਾਲੇ ਦੇ ਬੰਨ੍ਹਦੇ ਚੁਣ ਚੁਣ ਕੇ ਦਸਤਾਰਾਂ।
ਕੋਈ ਬੰਨ੍ਹਦਾ ਟੇਢੀ ਜਿਹੀ ਤੇ ਕੋਈ ਬੰਨ੍ਹਦਾ ਮੋਰਨੀ ਲਾ ਕੇ।
ਕੋਈ ਪਟਿਆਲਾ ਸ਼ਾਹੀ, ਕੋਈ ਦਮਾਲਾ ਬੁਣਤੀਆਂ ਪਾ ਕੇ।
ਕੋਈ ਬੰਨ੍ਹਦਾ ਟੇਢੀ ਜਿਹੀ ਤੇ ਕੋਈ ਬੰਨ੍ਹਦਾ ਮੋਰਨੀ ਲਾ ਕੇ।
ਕੋਈ ਪਟਿਆਲਾ ਸ਼ਾਹੀ, ਕੋਈ ਦਮਾਲਾ ਬੁਣਤੀਆਂ ਪਾ ਕੇ।
ਹੁਣ ਕੋਈ ਇੱਕ ਸਟਾਈਲ ਨਹੀਂ ਵੱਧ ਕੇ।
ਤੇ ਜਿਹੜੇ ਨੌਜਵਾਨ ਸਾਡੇ ਨਸ਼ਿਆਂ ਤੋਂ, ਮਤਲਬ ਇਸ ਟਾਈਮ ਪੂਰੇ ਨਸ਼ਿਆਂ 'ਚ ਉਲਝਲ ਰਹੇ ਆ, ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਇਹ ਸਮਾਗਮ ਕੀਤੇ ਜਾ ਰਹੇ ਆ। ਜਿਹੜੇ ਪਤਿਤ ਪੁਣੇ ਦਾ ਸ਼ਿਕਾਰ ਹੋ ਰਹੇ ਸਾਡੇ ਨੌਜਵਾਨ ਬੱਚੇ, ਉਹਨਾਂ ਵਾਸਤੇ ਇਹ ਦਸਤਾਰ march ਕੱਢੇ ਜਾ ਰਹੇ ਆ। ਤੁਸੀਂ ਦੇਖੋ, ਛੋਟੇ ਛੋਟੇ ਬੱਚੇ ਦਸਤਾਰਾਂ ਸਜਾ ਕੇ ਆਏ ਆ। ਨੌਜਵਾਨ ਵੀਰ ਸਾਡੇ ਰੋਲ ਮਾਡਲ ਵੀ ਬਣ ਕੇ ਆਏ ਆ, ਜੋ ਤੁਹਾਨੂੰ ਸਾਰਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਰੋਲ ਮਾਡਲ ਦੇਖਣ ਨੂੰ ਮਿਲਣਗੇ ਜੀ। ਅਸੀਂ ਸਾਰੇ ਹੀ ਜਥੇਬੰਦੀਆਂ ਨੂੰ ਔਰ ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਦਾਂ ਦੇ ਉਪਰਾਲੇ ਕੀਤੇ ਜਾਣ, ਜੋ ਸਾਡੇ ਸਿੱਖ ਨੌਜਵਾਨ ਬੱਚੇ ਦਸਤਾਰਾਂ ਨਹੀਂ ਸਜਾਉਂਦੇ, ਉਹਨਾਂ ਨੂੰ ਇਹ ਪ੍ਰੇਰਿਤ ਕੀਤਾ ਜਾਵੇ ਜੋ ਦਸਤਾਰਾਂ ਸਜਾਉਣ ਜੀ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਜਨਮ ਦਿਹਾੜੇ ਨੂੰ ਸਮਰਪਿਤ ਇਹ ਅੱਠਵਾਂ ਦਸਤਾਰ ਚੇਤਨਾ march ਸ਼ਹਿਰ ਦੀਆਂ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਵੱਲੋਂ ਬੜੀ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਅੱਠਵਾਂ ਦਸਤਾਰ ਚੇਤਨਾ march ਪੈਦਲ march ਹੋਏਗਾ, ਜੋ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚੋਂ ਹੁੰਦਾ ਹੋਇਆ ਇੱਥੇ ਹੀ ਸ਼ਾਮ ਨੂੰ 5-6 ਵਜੇ ਦੇ ਕਰੀਬ ਸਮਾਪਤ ਹੋਵੇਗਾ। ਔਰ ਇਹ ਦਸਤਾਰ ਚੇਤਨਾ march ਜੋ ਕਿ ਸਰਦਾਰਾਂ ਦੀ ਦਸਤਾਰ ਨੂੰ ਦਰਸਾਉਂਦਾ ਹੈ, ਉਹਨਾਂ ਦੀ ਮਹਾਨਤਾ ਨੂੰ ਦਰਸਾਉਂਦਾ ਹੈ, ਔਰ ਇਸ ਦੇ ਨਾਲ ਆਉਣ ਵਾਲੀ ਪੀੜ੍ਹੀ ਦੇ ਵਿੱਚ ਬਹੁਤ ਹੀ ਜਾਗਰਤੀ ਪੈਦਾ ਹੁੰਦੀ ਹੈ।